ਨਾਮ ਕੀ ਹੈ ਤੇ ਕਿਹੜਾ ਪਿੰਡ ਹੈ ਤੁਹਾਡਾ ਮੇਰਾ ਨਾਮ ਰਣਜੀਤ ਸਿੰਘ ਹੈ ਜੀ ਉਪਕੀ ਪਿੰਡ ਹੈ ਜੀ ਮੇਰਾ ਅੱਜ ਕੀ ਵਾਕਿਆ ਹੋਇਆ ਤੁਹਾਡੇ ਪਰਿਵਾਰ ਦੇ ਨਾਲ ਤੇ ਕਿੰਨੇ ਕਵਜੇ ਨਾਲ ਵਾਕਿਆ ਹੋਇਆ ਇਹ ਜੀ ਮਤਲਬ ਤਕਰੀਬਨ 1 ਵਜੇ ਦਾ ਟਾਈਮ ਸੀ ਰਾਤ ਦਾ ਉਹ ਲੇਡੀ ਜੀ ਜਿਹੜੀ ਉਹਨੂੰ ਰਾਤ ਨੂੰ ਉਹ ਕਹਿੰਦੀ ਮੈਨੂੰ ਐਚ ਵੀ ਲੱਗੀ ਮੈਂ ਚਾਹ ਬਣਾਉਣ ਵਾਸਤੇ ਉੱਠੀ ਜਦੋਂ ਜਦੋਂ ਉਹਨੇ ਰਸੋਈ ਖੋਲ ਲਈ ਮਤਲਬ ਰਸੋਈ ਦਾ ਗੇਟ ਖੋਲਿਆ ਸੁਈ ਦਾ ਗੇਟ ਖੋਲ ਕੇ ਹਜੇ ਸਿਲੰਡਰ ਦਾ ਆਉਣੇ ਕਰ ਦਿੱਤੀ ਉਹਦੀ ਧਮਾਕਾ ਹੋ ਗਿਆ 1 ਲੱਖ ਤਾਂ ਪਤਾ ਨਹੀਂ ਕੀ ਹੋ ਗਿਆ ਮਤਲਬ ਉਹ ਧਮਾਕਾ ਹੋ ਗਿਆ ਨਾ ਨਾ ਤਾਂ ਛੱਤ ਡਿੱਗੀ ਨਾਲੇ ਉਹ ਕੰਨ ਸਾਈਡ ਤੇ ਡਿੱਗੀ ਇਹ ਧਮਾਕਾ ਕਿਸ ਚੀਜ਼ ਦਾ ਹੋਇਆ ਕੋਈ ਇਹ ਕੋਈ ਸਮਝ ਨਹੀਂ ਆ ਰਹੀ ਜੀ ਕਿਸ ਕਰਕੇ ਹੋਇਆ ਕਿਉਂ ਹੋਇਆਗਾ ਮਤਲਬ ਉਹ ਨਾ ਤਾਂ ਸੋਈ ਦੀ ਕੰਦ ਪਾੜ ਕੇ ਮਤਲਬ ਉਹ ਜਿੱਥੇ ਬਾਹਰ ਸੁੱਤੇ ਪਏ ਸੀਗੇ ਉਹਨਾਂ ਦੇ ਉੱਪਰ ਕੰਦ ਡਿੱਗੀ ਹੋਰ ਸੋਈ ਦੇ ਵਿੱਚ ਦਾ ਡੇੜੀ ਜਿਹਾ ਸੋਈ ਦੇ ਵਿੱਚ ਦਾ ਤੇ ਕਿਸੇ ਦੀ ਮੌਤ ਵੀ ਹੋਈ ਉਹਦੇ ਇੱਕ ਬੰਦੇ ਦੀ ਮੌਤ ਹੋ ਗਈ ਜੀ ਜੀ ਨਾਮ ਸੀ ਉਹਨਾਂ ਕਰਮਜੀਤ ਸਿੰਘ ਨਾਂ ਸੀ ਉਹ ਸੁੱਤੇ ਪਏ ਸੀ ਉਹ ਸੁੱਤੇ ਪਏ ਸੀ ਜੀ ਕੋਈ ਆਸ-ਪਾਸ ਦੇਖਿਆ ਹੋਊਗਾ ਤੋਹੇ ਕਿ ਕਿਸੇ ਕੋਈ ਚੀਜ਼ ਦਾ ਤਮਾਕਾ ਕੀਤਾ ਨਹੀਂ ਕੋਈ ਚੀਜ਼ ਦਾ ਕੋਈ ਸਾਡੇ ਕੋਈ ਤਮਾਕੇ ਵਾਲੀ ਚੀਜ਼ ਕੋਈ ਨਹੀਂ ਸਾਨੂੰ ਮਿਲੀ ਹੈਗੀ ਜੀ ਮਤਲਬ ਉਹ ਜਦੋਂ ਉਹਨਾਂ ਨੇ ਸਿਲੰਡਰ ਚਲਾਇਆ ਮਤਲਬ ਉਹਦੀ ਇੱਕ ਦਮ ਤਮਾਕਾ ਹੋ ਗਿਆ ਉਹ ਕੋਈ ਸਮਝ ਨਹੀਂ ਆ ਰਹੀ ਸਾਡੇ ਵੀ ਕੀ ਗੱਲ ਤੋਂ ਹੋਇਆ ਉਦੇ ਕਿ ਕੋਈ ਹੋਰ ਵੀ ਕਿਸੇ ਦੇ ਕੋ ਸੱਟਾ ਹੈ ਹੈਗੀ ਜੀ ਉਹਦੀ ਜਿਹੜੀ ਵਾਈਫ ਹੈਗੀ ਉਹਨਾਂ ਦੇ ਸੱਟਾਂ ਲੱਗੀਆਂ ਨੇ ਕਾਫੀ ਸਿਰ ਚ ਸੱਟ ਹੈਗੀ ਤੇ ਪੱਟ ਤੇ ਸੱਟ ਹੈਗੀ ਉਹ ਉਹਦੇ ਉੱਤੇ ਵੀ ਪੱਥਰ ਪੁੱਥਰ ਉਹਦੇ ਵੀ ਫਰੋਂ ਆ ਕੇ ਲੱਗੇ ਨੇ ਮਤਲਬ ਸਰ ਉਹਨਾਂ ਨੂੰ ਉਹ ਲੱਗੇ ਸੀ ਆ ਨਹੀਂ ਸਰਕਾਰੀ ਹਸਪਤਾਲ ਚ ਦਾਖਲ ਸੀਗੇ ਜੀ ਉਹ ਇੱਥੇ ਆਪਣੇ ਇਹਦੇ ਚ ਦਾਖਲ ਨੇਗੇ ਸਿਵਲ ਅਸਟ ਸੰਗਰੂਰ ਹਾਂਜੀ ਉਹਨਾਂ ਦੀ ਹਾਲਤ ਠੀਕ ਹੈ ਖਤਰੇ ਤੋਂ ਬਾਅਦ ਖਤਰੇ ਤੋਂ ਬਾਹਰ ਹੈ ਹਾਂਜੀ ਹਾਲਤ ਠੀਕ ਹੈ ਖਤਰੇ ਤੋਂ ਬਾਹਰ ਹੈ ਵੈਸੇ ਸੱਟਾਂ ਕਾਫੀ ਨਹੀਂ ਹੋਰ ਵੀ ਕਿਸੇ ਸੱਟ ਬੱਜੀ ਬੇਟਾ ਇਹਦੇ ਸੱਟਾਂ ਵੱਜੀਆਂ ਸੀ ਬੇਟੇ ਨੂੰ ਮਤਲਬ ਅਸੀਂ ਰਾਤ ਦਵਾਈ ਦਵਾ ਕੇ ਉਹਨੂੰ ਸੁੱਤੀ ਕਰਵਾ ਲਈ ਸੀਗੀ ਹਸਪਤਾਲ ਦੀ ਤੇ ਬਹੁਤ ਗਰੀਬ ਪਰਿਵਾਰ ਹੈ ਜੀ ਇਹ ਮਤਲਬ ਇਹਤੇ ਪਹਿਲਾਂ ਵੀ ਬਹੁਤ ਜ਼ਿਆਦਾ ਮਤਲਬ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਆਈਆਂ ਨਹੀਂ ਆ ਪਹਿਲਾਂ ਇਹਨਾਂ ਦਾ ਇੱਕ ਮਕਾਨ ਡਿੱਗਿਆ ਸੀਗਾ ਅਸੀਂ ਡੀਸੀ ਸਾਹਿਬ ਨੂੰ ਪਹਿਲਾਂ ਬੇਨਤੀ ਕੀਤੀ ਸੀ ਇਹਨੂੰ ਲੈਟਰ ਵੀ ਕੱਢਿਆ ਸੀ ਡੀਸੀ ਸਾਹਿਬ ਨੂੰ ਪੰਚਾਇਤ ਵੱਲੋਂ ਵੀ ਕਢਵਾਇਆ ਸੀਗਾ ਵੀ ਕੋਈ ਨਾ ਕੋਈ ਇਹਨਾਂ ਦੀ ਮਾਲੀ ਮਦਦ ਕੀਤੀ ਜਾਵੇ ਉਹ ਵੀ ਇਹਨੂੰ ਕੁਝ ਨਹੀਂ ਮਿਲਿਆ ਜੀ ਇਸ ਵਾਰੀ ਪਿਛਲੇ ਇਹਨੂੰ ਕੀ ਹੋਇਆ ਨਾ ਇਹਦੇ ਬੇਟੇ ਦਾ ਮਤਲਬ ਐਕਸੀਡੈਂਟ ਹੋ ਗਿਆ ਸੀਗਾ ਜੀ ਉਹ ਪੈਟਰੋਲ ਪੰਪ ਤੇ ਮਜ਼ਦੂਰੀ ਕਰਦਾ ਹੈਗਾ ਤੇ ਉਹਦਾ ਵੀ 70-80 ਹਜ਼ਾਰ ਲੱਗ ਗਿਆ ਉਸ ਤੋਂ 2 ਸਾਲ ਪਹਿਲਾਂ ਜੀ ਇਸ ਬੰਦੇ ਦੇ ਕਰਮਜੀਤ ਸਿੰਘ ਦੇ ਬ੍ਰੇਨ ਦਾ ਆਪਰੇਸ਼ਨ ਹੋਇਆ ਜੀ ਨਾੜੀ ਫਟ ਗਈ ਸੀਗੀ ਬ੍ਰੇਨ ਦੀ ਤੇ ਉਦੋਂ ਵਿਚਾਰਾ ਮਸਾ ਇਹ ਮਰ ਕੇ ਬਚਿਆ ਅਸੀਂ ਤਾਂ ਮਤਲਬ ਇਹ ਗੁਹਾਰ ਲਾਉਂਦੇ ਆਗੇ ਵੀ ਇਹਦੀ ਵੱਧ ਤੋਂ ਵੱਧ ਜਿੰਨੀ ਕੁ ਹੋ ਸਕਦੀ ਹੈ ਵੀ ਹਰੇਕ ਬੰਦਾ ਮਦਦ ਕਰੇ ਬਾਕੀ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਆਂ ਸਰਕਾਰ ਵੀ ਜਿੰਨਾ ਕੁ ਹੋ ਸਕਦਾ ਹੈ ਇਹਦੀ ਮਤਲਬ ਮਦਦ ਕਰੇ ਕਿਉਂਕਿ ਜਿਹੜਾ ਗਰੀਬ ਕੋਲੇ ਇਹਦੇ ਕੋਲੇ ਘਰ ਬਚਿਆ ਤੀਗਾ ਉਹ ਹੁਣ ਆ ਬਲਾਸਟ ਦੇ ਨਾਲ ਮਤਲਬ ਡੇਗ ਗਿਆ ਤੇ ਹੁਣ ਇਹਦੇ ਕੋਲੇ ਕੁਝ ਵੀ ਨਹੀਂ ਰਿਹਾ ਹੈਗਾ ਤੇ ਤੁਹਾਡੇ ਕੋਈ ਰਿਸ਼ਤੇਦਾਰ ਲੱਗਦੇ ਨੇ ਮੇਰੇ ਚਾਚਾ ਜੀ ਦੇ ਬੇਟੇ ਨੇ ਇਨਾਮ ਜੀ ਆਪਣਾ ਜੰਗੀਰ ਸਿੰਘ ਸਰਪੰਚ ਬੰਡੂਪਲੀ ਜੀ ਹਾਂ ਸਰਪੰਚ ਸਾਹਿਬ ਕੀ ਹੋਇਆ ਜੋ ਅੱਜ ਇੱਕ ਗਰੀਬ ਪਰਿਵਾਰ ਦਾ ਘਰ ਡਿੱਗ ਗਿਆ ਇਹ ਮੈਨੂੰ 6:00 ਵਜੇ ਪਤਾ ਲੱਗਿਆ ਰঞ্জੀਤ ਸਿੰਘ ਪੰਚ ਨੇ ਫੋਨ ਕਰਿਆ ਭੀ ਐ ਕਰਕੇ ਕਰ ਰੰਜੀਤ ਸਿੰਘ ਦੀ ਡੈਥ ਹੋ ਗਈ ਜਦ ਅਸੀਂ ਮੌਕਾ ਦੇਖਿਆ ਘਰੇ ਜਾ ਕੇ ਤਾਂ ਜਿਹੜੀ ਇਹਨਾਂ ਦੀ ਰਸੋਈ ਦੀ ਗੰਦ ਸੀ ਉਹਦੇ ਉੱਪਰ ਡਿੱਗੀ ਹੋਈ ਸੀ ਕਿੰਨੇ ਬੰਦੇ ਸੜ ਹੋਏ ਹੈ ਜੀ ਕਿੰਨੇ ਬੰਦੇ ਫੱਟੜ ਹੋਏ ਕਰਮਜੀਤ ਸਿੰਘ ਦੀ ਮੌਕੇ ਤੇ ਮੌਤ ਹੋ ਗਈ ਇੱਕ ਜਿਹੜੀ ਇਹਨਾਂ ਦੀ ਪਤਨੀ ਸੀ ਉਹ ਜੇਰੇ ਲਾਜ ਹਸਪਤਾਲ ਵਿੱਚ ਦਾਖਲ ਹੈ ਤੇ ਪਤਾ ਲੱਗਿਆ ਬੱਚੇ ਦੇ ਵੀ ਛੱਟੇ ਲੱਗੇ ਹਾਂ ਬੱਚਾ ਠੀਕ ਹੈ ਜੀ ਕਿਸ ਤਰ੍ਹਾਂ ਦੇਖਦੇ ਹੋ ਕਿ ਗਰੀਬ ਪਰਿਵਾਰ ਨਾਲ ਇਹ ਇਸ ਤਰ੍ਹਾਂ ਦੀ ਘਟਨਾ ਹੋ ਸਕਦੀ ਹੋ ਗਈ ਹੈ ਇਹ ਪਰਿਵਾਰ ਬਹੁਤ ਜ਼ਿਆਦਾ ਗਰੀਬ ਸੀ ਜੀ ਇਹ 8-7000 ਰੁਪਏ ਨਾਲ ਗੁਜ਼ਾਰਾ ਕਰਦੇ ਸੀ ਸਕੂਲ ਵਾਂਨ ਤੇ ਲੱਗੇ ਹੋਏ ਸੀਗੇ ਕੀ ਕਰਨਾ ਮੌਤ ਹੁੰਦਾ ਮੌਤ ਦਾ ਕਾਰਨ ਤਾਂ ਇਹ ਦੇਖੋ ਗੈਸ ਸਿਲੰਡਰ ਹੀ ਆ ਉੱਥੇ ਮੇਨਾ ਉਹੀ ਜੇ ਤਾਂ ਉਹਦੀ ਲੀਕੀਜ ਹੋਈ ਆ ਹੋਰ ਤਾਂ ਇੱਥੇ ਕੋਈ ਕਾਰਨ ਹੈ ਨਹੀਂ ਗੈਸ ਸਿਲੰਡਰ ਫਟਣ ਕਾਰਨ ਹੀ ਮੌਤ ਹੋਈ ਆ ਇਹ ਬਲਾਸਟ ਹੋਇਆ ਨਾ ਜਿਹੜੀਆਂ ਕੰਧਾਂ ਨੇ ਉਹ ਵੀ ਸਿਮੈਂਟਡ ਚ ਨੇ ਘਾਰੇ ਚ ਨਹੀਂ ਹੈਗੀਆਂ ਤੇ ਬਾਕੀ ਉਹਦੀ ਛੱਤ ਆ ਜਿਹੜੀ ਉਹ ਵੀ ਪਾੜੀ ਹੋਈ ਆ ਪਤਾ ਲੱਗਿਆ ਪਿੱਛੇ ਪਿੱਛੇ ਵੀ ਇਹਦੇ ਦੋ ਕਮਰੇ ਚ ਟੈਹੇ ਗਏ ਸੀ ਜੀ ਪਿੱਛੇ ਦੋ ਤਿੰਨ ਕ ਸਾਲ ਹੋ ਗਏ ਉਦੋਂ ਵੀ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਚ ਸੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਨਾ ਤਾਂ ਪ੍ਰਸ਼ਾਸਨ ਦਾ ਕੋਈ ਬੰਦਾ ਸਵੇਰ ਦਾ ਆ ਜਾ ਮੌਕਾ ਦੇਖਣ ਵੀ ਗਰੀਬ ਪਰਿਵਾਰ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ